ਪੰਜਾਬ 'ਚ ਇਸ ਵੇਲੇ ਜਿੱਥੇ ਕਣਕਾਂ ਦੀ ਵਢਾਈ ਸ਼ੁਰੂ ਹੋ ਚੁੱਕੀ ਹੈ, ਉੱਥੇ ਹੀ ਇਸ ਵਿਚਕਾਰ ਹੁਣ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਕਣਕ ਦੇ ਖੇਤਾਂ ਦੇ ਵਿਚਕਾਰ ਇੱਕ ਖੇਤ ਦੇ ਵਿੱਚ ਰੱਖੀ ਹੋਈ ਪਰਾਲੀ ਨੂੰ ਅਚਾਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਤੇ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਹਰ ਪਾਸੇ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ। ਦੱਸ ਦਈਏ ਕਿ ਇੱਥੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਲਗਾਤਾਰ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਅੱਗ ਇੰਨੀ ਕੁ ਜ਼ਿਆਦਾ ਹੈ ਕਿ ਪਰਾਲੀ ਨੂੰ ਹਟਾਉਣ ਦੇ ਲਈ ਜੀਸੀਬੀ ਮਸ਼ੀਨਾਂ ਤੱਕ ਬੁਲਾਉਣੀਆਂ ਪਈਆਂ ਨੇ। ਉੱਥੇ ਹੀ ਅਧਿਕਾਰੀਆਂ ਅਤੇ ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨੇੜੇ ਇੱਕ ਟਿਊਬਵੈੱਲ ਦੇ ਉੱਪਰ ਜਨਰੇਟਰ ਲਗਾਇਆ ਗਿਆ ਤਾਂ ਕਿ ਜਲਦ ਤੋਂ ਜਲਦ ਗੱਡੀਆਂ ਦੇ ਵਿੱਚ ਪਾਣੀ ਭਰਿਆ ਜਾ ਸਕੇ ਤੇ ਫਿਰ ਤੋਂ ਇਸ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕੇ। ਦੱਸ ਦਈਏ ਕਿ ਇਹ ਤਸਵੀਰਾਂ ਗਿੱਲ ਕਲਾਂ ਪਿੰਡ ਤੋਂ ਸਾਹਮਣੇ ਆਈਆਂ ਨੇ। ਨੈਸ਼ਨਲ ਹਾਈਵੇ 7 ਦੇ ਉੱਪਰ ਜਾਣੀ ਕਿ ਬਠਿੰਡਾ ਚੰਡੀਗੜ੍ਹ ਮਾਰਗ ਤੇ ਪੈਂਦੇ ਪਿੰਡ ਗਿੱਲ ਕਲਾਂ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਖੇਤ ਦੇ ਵਿੱਚ ਰੱਖੀ ਹੋਈ ਪਰਾਲੀ ਨੂੰ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਜਿੱਥੇ ਪਹਿਲਾਂ ਪਿੰਡ ਵਾਲਿਆਂ ਨੇ ਖੁਦ ਯਤਨ ਕਰਦੇ ਹੋਏ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਹੀ ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਵੀ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇੱਥੇ ਰਾਹਤ ਵਾਲੀ ਗੱਲ ਹੈ ਕਿ ਇਸ ਦੇ ਆਲੇ ਦੁਆਲੇ ਜੋ ਕਣਕ ਦੇ ਖੇਤ ਖੜੇ ਸਨ, ਉਹਨਾਂ ਦਾ ਬਚਾਅ ਕਰ ਲਿਆ ਗਿਆ ਤੇ ਇਸ ਅੱਗ ਨੂੰ ਕਣਕ ਤੱਕ ਪਹੁੰਚਣ ਤੋਂ ਪਹਿਲਾਂ ਹੀ ਰੋਕ ਲਿਆ ਗਿਆ। ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪੂਰੇ ਪਿੰਡ ਦੇ ਵੱਲੋਂ ਸਹਿਯੋਗ ਦਿੱਤਾ ਗਿਆ ਤੇ ਇਸ ਅੱਗ ਦੇ ਉੱਪਰ ਕਾਬੂ ਪਾਇਆ ਗਿਆ ਤੇ ਜੇਕਰ ਥੋੜੀ ਬਹੁਤੀ ਵੀ ਦੇਰ ਹੋ ਜਾਂਦੀ ਤਾਂ ਫਿਰ 2000 ਕਿੱਲੇ ਦੀ ਦੇ ਵਿੱਚ ਜੋ ਪੈਚ ਤੇ ਜੇਕਰ ਥੋੜੀ ਬਹੁਤੀ ਵੀ ਦੇਰ ਹੋ ਜਾਂਦੀ ਤਾਂ 2000 ਕਿੱਲੇ ਦੇ ਵਿੱਚ ਖੜੀ ਕਣਕ ਦਾ ਨੁਕਸਾਨ ਹੋ ਸਕਦਾ ਸੀ। ਉੱਥੇ ਹੀ ਤਸਵੀਰਾਂ ਦੇ ਜ਼ਰੀਏ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਰਾਲੀ ਦੇ ਵਿੱਚੋਂ ਧੂੰਆਂ ਉੱਠਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਅਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜੀ, ਜਿਹੜੀ ਅੱਗ ਪਰਾਲੀ ਨੂੰ ਹੈ, ਇਹ ਤਾਂ ਮੰਨ ਲਓ ਹਜੇ ਚੱਲ ਰਹੀ ਹੈ, ਇਹਨੂੰ ਫਰੋਲਾਂਗੇ ਅੱਗ ਫੇਰ ਬੁਝੂਗੀ। ਇਸ ਤਰ੍ਹਾਂ ਪਾਣੀ ਆਪਾਂ ਜਿੰਨਾ ਮਰਜ਼ੀ ਪਾਈ ਜਾਈਏ, ਐਂ ਅੱਗ ਨਹੀਂ ਬੁਝਦੀ। ਹੁਣ ਜੀਸੀਬੀ ਦਾ ਪ੍ਰਬੰਧ ਕਰਿਆ, ਜੀਸੀਬੀ ਤਿੰਨ ਆ ਰਹੀਆਂ, ਉਹ ਫਰੋਲਣਗੀਆਂ, ਫਿਰ ਅਸੀਂ ਪਾਣੀ ਪਾਵਾਂਗੇ, ਫਿਰ ਪ੍ਰੋਪਰ ਤੇ ਅੱਗ ਤੇ ਕਾਬੂ ਪਾਇਆ ਜਾਊ। ਪਰ ਜਿਹੜੀ ਮੇਨ ਗੱਲ ਹੈ, ਕਣਕ ਹੈ, ਕਣਕ ਦਾ ਬਚਾਅ ਹੋ ਗਿਆ।
ਕਿਹਾ ਜਾ ਰਿਹਾ ਕਿ ਇੱਥੇ ਇੱਕ ਖੋਖਾ ਵੀ ਸੀਗਾ।
ਹਾਂਜੀ।
ਤੇ ਉਸ ਦਾ ਕੀ ਇਸ ਦੇ ਵਿੱਚ ਉਹ ਮੰਨਿਆ ਜਾ ਰਿਹਾ ਹੈ?
ਨਹੀਂ, ਉਹ ਤਾਂ ਜੀ ਹੁਣ ਆਪਾਂ ਕੁਝ ਕਹਿ ਨਹੀਂ ਸਕਦੇ, ਕਹਿ ਤਾਂ ਰਹੇ ਆ ਵੀ ਉਹਦੇ ਨਾਲ ਅੱਗ ਲੱਗੀ ਹੈ। ਉਹ ਤਾਂ ਜਾਣੀ ਜਦੋਂ ਤਫਤੀਸ਼ ਹੋਊ ਫਿਰ ਪਤਾ ਲੱਗੂ ਵੀ ਅੱਗ ਕਾਹਦੇ ਨਾਲ ਲੱਗੀ ਹੈ। ਹੁਣ ਵਿੱਚ ਕਹਿ ਰਹੇ ਆ ਵੀ ਜਿਹੜੀ ਅੱਗ ਆ ਟਰਾਂਸਫਾਰਮਰ ਨਾਲ ਲੱਗੀ ਹੈ। ਬਾਕੀ ਦੇਖੀਏ ਤਾਂ 66 ਕੇਵੀ ਦੀਆਂ ਉੱਪਰ ਤਾਰਾਂ ਵੀ ਚੱਲ ਰਹੀਆਂ, ਗੱਠਾਂ ਦੇ ਉੱਪਰਲੀ ਸਾਈਡ ਹੈ ਇਹ, ਇਹਨਾਂ ਤੋਂ ਵੀ ਅੱਗ ਪੈ ਸਕਦੀ ਹੈ।
ਖੋਖਾ ਬੰਦ ਪਿਆ ਜੀ, ਖੋਖੇ 'ਚ ਹੈ ਨਹੀਂ ਸੀ ਬਈ ਕੋਈ।
ਹਾਂਜੀ, ਪਰ ਉਹ ਤਾਂ ਨਹੀਂ, ਖੋਖੇ ਤੋਂ ਅੱਗ ਨਹੀਂ ਲੱਗੀ, ਅੱਗ ਟਰਾਂਸਫਾਰਮਰ ਤੋਂ ਲੱਗੀ ਹੈ।
ਜੀ।
ਠੀਕ ਹੈ।
ਤੇ ਪ੍ਰੋਪਰ ਬਸ ਪਾਣੀ ਲੈ ਆਉਂਦੀਆਂ, ਭਰ ਲਿਆਉਂਦੀਆਂ, ਇੱਥੇ ਪਾਈ ਜਾਂਦੇ ਆ ਜੀ।
ਕਿਤੇ ਨੇੜੇ ਤੇੜੇ ਪਾਣੀ ਦਾ ਕੋਈ ਸੋਰਸ ਹੈ?
ਹਾਂ, ਨੇੜੇ ਜਨਰੇਟਰ ਲਾਇਆ ਜੀ ਮੋਟਰ ਤੇ, ਬਸ ਉਹ ਜਨਰੇਟਰ ਨਾਲ ਹੀ ਭਰ ਰਹੇ ਆ ਜੀ। ਜੇ ਆਪਾਂ ਹਾਈਡੈਂਟ ਤੇ ਜਾਂਦੇ ਹਾਂ ਤਾਂ ਟਾਈਮ ਬਹੁਤ ਲੱਗਦਾ ਜੀ, ਉਹ ਫਿਰ ਠੀਕ ਨਹੀਂ। ਹਾਲਾਤ ਤਾਂ ਇਹ ਹੈ ਜੀ, ਜਦੋਜਹਿਦ ਕਰ ਰਹੇ ਆ, ਅੱਗ ਤੇ ਕਾਬੂ ਪਾ ਰਹੇ ਆ, ਜਿਹਨੇ ਪੈ ਜਾਊਗਾ। ਹੁਣ ਮੌਕੇ ਦਾ ਆਪਾਂ ਪਤਾ ਸਕਦੇ ਕੀ, ਇਹਦਾ ਧੂੰਆਂ ਵੀ ਬਹੁਤ ਹੈ, ਹਾਲਾਤ ਬਹੁਤ ਭੈੜੇ ਆ।
ਪਹਾੜੇ ਮਾੜੇ ਸੀਗੇ ਜੀ। ਕਿਸੇ ਨਗਰ ਨੂੰ ਪਤਾ ਲੱਗਿਆ ਸਾਡੇ ਪਿੰਡ ਪਿੱਥੋਂ ਨੂੰ ਸਾਰਾ ਨਗਰ ਹੀ ਆਏਗਾ, ਟਰੈਕਟਰ ਟਰਾਲੀਆਂ ਲੈ ਕੇ, ਜਿਹੜੇ ਪਾਣੀ ਦਾ ਢੋਲ ਜਿਹੜੇ ਸਪਰੇਅ ਵਾਲੇ ਗਏ ਉਹ ਪਾਣੀ ਦੇ ਭਰ ਕੇ ਲਿਆਏ ਆਂਗੇ। ਪਰ ਮੌਕੇ ਤੇ ਗੱਡੀ ਵੀ ਆ ਗਈ ਸੀਗੀ। ਗੱਡੀ ਪਹਿਲਾਂ ਨਹੀਂ, ਜਦੋਂ ਮਗਰੋਂ ਤਾਂ ਗੱਡੀਆਂ ਦਾ ਖੈਰ ਬਹੁਤ ਜ਼ਿਆਦਾ ਆ ਗਈਆਂ ਤੇ ਪਹਿਲਾਂ ਬਹੁਤ ਲੋਕਾਂ ਨੇ ਆ ਕੇ ਕੰਟਰੋਲ ਕਰਿਆਗਾ। ਜੇ ਨਾ ਕੰਟਰੋਲ ਹੁੰਦਾ ਤੇ ਮੈਨੂੰ ਲੱਗਦਾ ਨਾ ਵਾਲਾ 2000 ਕਿੱਲਾ ਇਹ ਕਣਕ ਦਾ ਮੱਚਣਾ ਸੀ।
ਨਾਲ ਦੀ ਨਾਲ ਕੰਬਾਈਨਾਂ ਲਿਆ ਕੇ ਕਟਾਈ ਕਰਤੀ ਮਸ਼ੀਨਾਂ,
ਕਮਾਈਨਾਂ ਲਿਆ ਕੇ ਨਾਲ ਦੀਆਂ ਕਮਾਈਨਾਂ ਚਲਾਈਆਂ ਜਾਂ ਚਾਰ ਪੰਜ ਮਸ਼ੀਨਾਂ ਸਾਰੇ ਉਹ ਮਸ਼ੀਨਾਂ ਨੂੰ ਸੱਦਿਆ ਵੀ ਇੱਥੇ ਨਗਰ ਦੇ ਸਹਿਯੋਗ ਨਾਲ, ਪ੍ਰਸ਼ਾਸਨ ਦੇ ਸਹਿਯੋਗ ਨਾਲ ਵਧੀਆ ਇਹ ਕੰਟਰੋਲ ਹੋ ਗਿਆ।
ਜਿੰਨੀਆਂ ਮਸ਼ੀਨਾਂ ਵਾਲੇ ਭਾਈ ਸਾਰੇ ਲੈ ਕੇ ਇੱਥੇ ਆ ਗਏ। ਨਗਰ ਨੇ ਬਹੁਤ ਸਹਿਯੋਗ ਦਿੱਤਾ, ਕੰਟਰੋਲ ਹੋ ਗਿਆ ਕੰਮ।
ਪਰ ਹੈ ਮਾੜੀ ਗੱਲ ਜਿਹੜਾ ਇਹ ਲਾਇਆ ਗਾ, ਇਹ ਪ੍ਰੋਜੈਕਟ ਜਿਹੜਾ ਲੱਗਿਆ ਨਾ,
ਬਸ 10 ਦੀ ਮਿਹਰ ਆ।
ਕਿਹਦਾ ਬਾਈ ਇਹਦਾ ਬੋਲ
ਇਹ ਨਹੀਂ ਪਤਾ ਜੀ ਕਿਹਦਾ ਲੱਗਿਆ। ਹਾਂਜੀ, ਪਹਿਲਾਂ ਤਾਂ ਅਸੀਂ ਆ ਗਈ ਸੀ ਇੱਕ ਜੀ, ਮਗਰ ਤੋਂ ਬਹੁਤ ਗੱਡੀਆਂ ਆਈਆਂ, ਬਠਿੰਡੇ ਵੀ ਮੰਗਾਈਆਂ ਨੇ, ਬਰਨਾਲੇ ਵੀ ਮੰਗਾਈਆਂ ਨੇ, ਗੱਡੀਆਂ ਬਹੁਤ ਆਈਆਂ ਨੇ ਜੀ।
ਪਾਣੀ ਦੇ ਗੱਡੇ ਘੱਟੋ ਘੱਟ 50 ਗੱਡੇ ਪੈ ਗਈਆਂ ਜੀ।
ਪਾਣੀ 50 ਗੱਡੀਆਂ ਆ ਗਈਆਂ ਰਾਮਪੁਰੇ ਵੀ।
ਪਹਿਲੀ ਰਾਮਪੁਰ।
ਹਾਂ, ਪਹਿਲਾਂ ਰਾਮ
ਹਾਂਜੀ, ਪਹਿਲਾਂ ਰਾਮਪੁਰੇ ਤੋਂ ਆਈਆਂ, ਬਹੁਤ ਗੱਡੀਆਂ ਆਈਆਂ, ਪਰ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਇਹਨੂੰ ਬੁਝਾਉਣ 'ਚ, ਪਰ ਹਜੇ ਵੀ ਇਹ ਬੁਝ ਨਹੀਂ ਰਹੀ ਕਿ ਹਜੇ ਵੀ ਇਹ ਜ਼ਿਆਦਾ ਕੋਈ ਪਪੂਲਰ ਮਸ਼ੀਨ ਆਏ ਪਾਸੇ ਕਰਕੇ ਤਾਂ ਇਹ ਬੁਝੂਗੀ ਅੱਗ, ਨਹੀਂ ਅੱਗ ਬੁਝਦੀ, ਜਿੰਨਾ ਮਰਜ਼ੀ ਪਾਣੀ ਪਈ ਚੱਲੇ।
ਬਹੁਤ ਹਿੰਮਤ ਨਾਲ ਗਈ, ਬਸ ਪੈਂਦੇ ਪੈਂਦੇ ਕੰਟਰੋਲ ਹੋ ਗਿਆ।
ਜੇਬੀਸੀ ਮਸ਼ੀਨਾਂ ਨਾਲ ਹੱਲਿਆ ਹੋਵੇ।
ਹਾਂ ਜੀ, ਇਹਨਾਂ ਨਾਲ ਹੱਲ ਹੋਊਗਾ।
ਹਲਿਆ ਹਲਿਆ ਪਾਣੀ ਪਾਉਣਾ ਪਊ ਜੀ, ਧੁਖੀ ਜਾਂਦੀ ਉਨੀ ਜ਼ਿਆਦੇ।
ਜਿਹਨੇ ਅੱਗ ਹੁਣ ਵੀ ਚੱਲ ਪਈ, ਉਹ ਦੁਬਾਰੇ ਪਰਲੇ ਪਾਸੇ ਚੱਲ ਪਈ,
ਘੱਟੋ ਘੱਟ 50-60 ਗੱਡੀਆਂ ਪਾਣੀ ਦੀਆਂ ਪੈ ਗਈਆਂ ਜੀ।
ਵਾਹਲੀਆਂ ਪੈ ਗਈਆਂ।
ਬਹੁਤ ਵਧੀਆ। ਜੇ ਟਰੈਕਟਰ ਢੋਲ ਪਏ ਨੇ ਉਹ ਵੱਖਰੇ ਨੇਗੇ, ਉਹ ਜਨਰੇਟਰ ਲਾਏ ਪਏ ਨੇ ਪਾਣੀ। ਮੈਂ ਹੁਣ ਕਿਸਾਨਾਂ ਨੂੰ ਇਹ ਅੱਗ ਨਹੀਂ ਲਾਉਣ ਦਿੰਦੇ ਸੀਗੇ ਵੀ ਵਾਹਣ ਦੇ ਵਿੱਚ ਅੱਗ ਨਾ ਲਾਓ, ਵੀ ਜਿਹੜੀ ਆਹ ਅੱਗ ਲਾਈ ਹੈ ਉਦੋਂ ਹੀ ਮਾੜਾ ਕੰਮ ਹੈ। ਜੇ ਵੀ ਕਿਤੇ ਵੀ ਇਹ ਡੰਪ ਕਰਦਾ ਹੈਗਾ, ਇਹ ਕਿਸੇ ਸੇਫਟੀ ਥਾਂ ਤੇ ਹੋਵੇ ਜਿੱਥੇ ਤਾਰਾਂ ਵਗੈਰਾ ਨਾ ਹੋਣ, ਉੱਥੇ ਡੈਂਪ ਹੋਣੇ ਚਾਹੀਦੇ, ਜਿਵੇਂ ਤਾਰਾਂ ਦੇ ਥੱਲੇ ਇਹ ਡੈਂਪ ਨਹੀਂ ਹੋਣੇ ਚਾਹੀਦੇ। ਤੇ ਹੁਣ ਇਹ ਕਹਿੰਦੇ ਵੀ ਤਾਂ ਤਾਰਾਂ ਤੋਂ ਅੱਗ ਲੱਗੀ ਹੈਗੀ, ਹੁਣ ਕਹਿੰਦੇ ਕੁਦਰਤ ਨੂੰ ਪਤਾ ਅੱਗ ਕਿਵੇਂ ਲੱਗੀ ਹੈਗੀ। ਜੀ ਤਾਂ ਉਹਦਾ ਵੀ ਨਹੀਂ ਕਰਦਾ ਜਿਹਨੇ ਲਾਈ ਹੈ ਵਿਚਾਰੇ ਨੇ, ਇੰਨਾ ਮੱਥਾ ਮਾਰ ਕੇ ਗੱਠਾਂ ਇਕੱਠੀਆਂ ਕਰਕੇ ਨੇ ਲੇਬਰ ਨਾਲ ਇਕੱਠੀ ਕਰੇ ਉਹਨੇ, ਨਿਸ਼ਕਾਨ ਉਹਦਾ ਹੀ ਬਹੁਤ ਹੋਇਆ ਹੈਗਾ। ਨਿਸ਼ਕਾਨ ਤਾਂ ਉਸ ਬੰਦੇ ਦਾ ਵੀ ਬਹੁਤ ਹੋਇਆ ਜਿਹੜੇ ਨੇ ਵਿਚਾਰੇ ਨੇ ਇਹਨੇ ਮਿਹਨਤ ਕਰਕੇ ਇਕੱਠੀ ਕਰਕੇ ਤੇ ਲਾਈ ਹੈਗੀ। ਹਾਂਜੀ।
ਸਰ, ਅਸੀਂ ਕਣਕ ਸਾਰੀ ਤਕਰੀਬਨ ਬਚਾ ਲਈ ਜੀ, ਜਿਹੜੀ ਪਰਾਲੀ ਉਹ ਮੱਚ ਰਹੀ ਹੈ ਜੀ, ਉਹਨੂੰ ਜੇਬੀਸੀ ਹਿਲਾਉਣਗੀਆਂ ਹੁਣ ਆ ਕੇ, ਫਿਰ ਪਾਣੀ ਪਾ ਕੇ ਪਤਾ ਲੱਗੂਗਾ ਜੀ। ਕਣਕ ਵਾਲੇ ਪਾਸੋਂ ਬੇਸੰਸ ਆ ਜੀ, ਉਹ ਕੰਟਰੋਲ 'ਚ ਆ ਸਾਡੇ ਜੀ। ਸਹੀ ਸਹਿਯੋਗ ਰਿਹਾ ਜੀ, ਵਧੀਆ ਸਹਿਯੋਗ ਰਿਹਾ। ਪਾਣੀ ਵਾਲੇ ਤਾਂ ਉਹਦੀਆਂ ਜੀ ਤਪਾ ਆਇਆ ਸਰ, ਦੋ ਮਹਾਰਾਜ ਆਇਆ ਜੀ, ਇੱਕ ਭੁੱਚੋ ਆ ਜੀ, ਦੋ ਰਾਮਪੁਰਾ ਸਰ। ਜਿਹੜੀ ਇੱਕ ਰਾਮਪੁਰੇ ਦੀ ਗੱਡੀ ਤਲਵੰਡੀ ਸਾਬੋ ਤੋਂ ਚੱਲ ਕੇ ਆਈ ਹੈ ਜੀ। ਇਸ ਟਾਈਮ 6 ਗੱਡੀਆਂ ਤੁਰੀਆਂ ਫਿਰਦੀਆਂ ਸਰ। ਗਿੱਲ ਕਲਾਂ ਦਾ ਵਾਹਣ ਆ ਜੀ ਇਧਰਲੇ ਪਾਸੇ, ਆਹ ਵਾਹਣ ਪਿੱਥੋਂ ਦਾ ਜੀ, ਉਹ ਪਾਸਾ ਜਿਹੜਾ ਗਿੱਲ ਕਲਾਂ ਦਾ ਜੀ। ਜਿਹੜੀ ਇਹ ਪਰਾਲੀ ਹੈ ਗਿੱਲ ਕਲਾਂ ਦੇ ਮਾਲਕ ਦੀ ਹੈ ਜੀ।